ਨੇ ਕਮਾ ਕੇ ਲਿਆਉਣਾ ਹੈ, ਪਿਓ ਨੇ ਪੈਸਾ ਲਿਆਉਣਾ ਹੈ, ਮਾਂ ਨੇ ਉਸ ਪੈਸੇ ਦਾ ਭੋਜਨ ਬਣਾਉਣਾ ਹੈ, ਬੱਚਿਆਂ ਨੂੰ ਛਕਾਉਣਾ ਹੈ। ਪਿਓ ਨੇ ਪੈਸਾ ਲਿਆਉਣਾ ਹੈ, ਮਾਂ ਨੇ ਬਿਸਤਰਾ ਸਜਾ ਕੇ ਦੇਣਾ ਹੈ। ਪਿਓ ਨੇ ਪੈਸਾ ਲਿਆਉਣਾ ਹੈ, ਮਾਂ ਨੇ ਘਰ ਬਣਾਉਣਾ ਹੈ। ਪਿਓ ਨੇ ਪੁੱਤਰ ਨੂੰ ਪਾਲਣਾ, ਉਹਦੇ ਵਾਸਤੇ ਪੈਸਾ ਲਿਆਉਣਾ ਹੈ। ਸੰਸਕਾਰ ਮਾਂ ਨੇ ਦੇਣੇ ਨੇ, ਜਿਹੜੀ ਬੱਚੇ ਦੇ ਹਮੇਸ਼ਾ ਕੋਲ ਰਹਿੰਦੀ, ਜਿਹੜੀ ਹਮੇਸ਼ਾ ਬੱਚੇ ਦੇ ਕੋਲ ਰਹਿੰਦੀ, ਉਸ ਮਾਂ ਨੇ ਸੰਸਕਾਰ ਦੇਣਾ। ਜੇ ਬੱਚਾ ਵਿਗੜਦਾ ਨਾ, ਤੇ ਮੈਂ ਸੋਚਦਾ ਨੱਬੇ ਪਰਸੈਂਟ ਉਹਦੇ ਵਿੱਚ ਕਸੂਰ ਮਾਂ ਦਾ ਹੈ, ਕਿਉਂਕਿ ਬੱਚਾ ਹਮੇਸ਼ਾ ਮਾਂ ਕੋਲ ਰਹਿੰਦਾ ਹੈ। ਜੇ ਬੱਚਾ ਪਿਓ ਅੱਗੇ ਬੋਲਦਾ ਹੈ, ਉਹਦੇ ਵਿੱਚ ਵੀ ਕਸੂਰ ਮਾਂ ਦਾ ਹੈ। ਮਾਂ ਨੇ ਉਹਨੂੰ ਦੱਸਿਆ ਹੀ ਨਹੀਂ ਕਿ ਵੱਡਿਆਂ ਅੱਗੇ ਨਹੀਂ ਬੋਲਣਾ, ਇਹ ਤੇਰਾ ਪਿਓ ਏ, ਇਹਨੇ ਤੈਨੂੰ ਪਾਲਿਆ ਏ, ਤੇਰੀ ਪਰਵਰਿਸ਼ ਅਸੀਂ ਕਿਵੇਂ ਕੀਤੀ ਏ। ਇਹ ਸਾਰੀਆਂ ਗੱਲਾਂ ਸਾਨੂੰ ਗੁਰੂ ਘਰ ਤੋਂ ਸਿੱਖਣ ਨੂੰ ਮਿਲਣਗੀਆਂ। ਦੁਨੀਆ ਦੀ ਕਿਸੇ ਕਿਤਾਬ ਨੇ ਨਹੀਂ ਦੱਸਣੀਆਂ ਗੱਲਾਂ। ਦੁਨੀਆ ਦੀਆਂ ਕਿਤਾਬਾਂ ਨੇ ਤੁਹਾਡੀ ਜਾਣਕਾਰੀ ਵਧਾਉਣੀ, ਦੁਨੀਆ ਦੀ ਕਿਤਾਬਾਂ ਨੇ ਤੁਹਾਨੂੰ ਇਹ ਦੱਸਣਾ ਵੀ ਸੌ ਰੁਪਏ ਤੋਂ ਹਜ਼ਾਰ ਕਿਵੇਂ ਬਣਾਉਣਾ ਹੈ ਤੇ ਹਜ਼ਾਰ ਤੋਂ ਲੱਖ ਕਿਵੇਂ ਬਣਾਉਣਾ ਹੈ। ਦੁਨੀਆ ਦੀ ਕਿਤਾਬਾਂ ਨੇ ਤੁਹਾਨੂੰ ਇਹ ਸਿੱਖਿਆ ਨਹੀਂ ਦੇਣੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਉਪਦੇਸ਼ ਤੁਹਾਨੂੰ ਸਿੱਖੀ ਦੇ ਸਿਧਾਂਤਾਂ ਵਿੱਚੋਂ ਹੀ ਮਿਲ ਸਕਦਾ ਹੈ, ਦੁਨੀਆ ਦੀ ਕਿਸੇ ਕਿਤਾਬ ਵਿੱਚ ਨਹੀਂ ਮਿਲ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹ ਉਪਦੇਸ਼ ਸਿੱਖ ਨੂੰ ਕਰਦੇ ਨੇ। ਗੁਰ ਕਾ ਜੋ ਸਿੱਖ ਖਵਾਏ ਭਲਕੇ ਉੱਠ ਹਰ ਨਾਮ ਧਿਆਵੈ। ਜੋ ਗੁਰੂ ਦਾ ਸਿੱਖ ਏ, ਉਹ ਉੱਠ ਕੇ ਰੱਬ ਦੀ ਬੰਦਗੀ ਦੇ ਵਿੱਚ ਜੁੜਦਾ ਹੈ, ਰੱਬ ਦੀ ਕਿਰਤ ਦੇ ਵਿੱਚ ਜੁੜਦਾ ਹੈ। ਉਹ ਕਦੇ ਵੀ ਜਾਤ ਪਾਤ ਦਾ ਜਿਹੜਾ ਕੋਹੜ ਹੈ ਉਹ ਆਪਣੇ ਅੰਦਰ ਆਉਣ ਨਹੀਂ ਦਿੰਦਾ।